ਪੰਜਾਬ ਸਰਕਾਰ ਜਿੰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪੰਜਾਬ ਦੇ ਹੱਕ ਇੱਥੇ ਰੱਖ।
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 ਪੰਜਾਬ ਦੇ ਪਾਣੀ ਤੇ ਸਾਡਾ ਹੱਕ।
ਪੰਜਾਬ ਦੇ ਪਾਣੀ ਤੇ ਸਾਡਾ ਹੱਕ।
ਪੰਜਾਬ ਦੇ ਪਾਣੀ ਤੇ ਸਾਡਾ ਹੱਕ।
ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ।
ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ।
ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ।
ਸੋ ਸਾਡੇ ਨਾਲ ਮੌਜੂਦ ਨੇ ਮਾਰਕੀਟ ਕਮੇਟੀ ਕੁਰਾਲੀ ਦੇ ਚੇਅਰਮੈਨ ਹਰੀਸ਼ ਰਾਣਾ ਜੀ। ਹਰੀਸ਼ ਰਾਣਾ ਜੀ, ਅੱਜ ਜੋ ਇਹ ਧਰਨਾ ਲਗਾਇਆ ਗਿਆ ਹੈ ਪਾਣੀ ਦੇ ਮੁੱਦੇ ਨੂੰ ਲੈ ਕੇ, ਕੁਝ ਕੀ ਗੱਲਬਾਤ ਹੈ?
ਦੇਖੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸੈਂਟਰ ਗਵਰਨਮੈਂਟ ਨੇ ਹਮੇਸ਼ਾ ਹੀ ਪੰਜਾਬ ਦੀ ਗੱਲ ਵਿਤਕਰਾ ਕਰਿਆ। ਸੈਂਟਰ ਗਵਰਨਮੈਂਟ ਨੇ ਪਹਿਲਾਂ ਤਾਂ ਸਾਡਾ ਜਿਹੜਾ ਮੰਡੀਆਂ ਦਾ, ਮੰਡੀ ਬੋਰਡ ਦਾ ਜਿਹੜਾ ਪੈਸਾ ਹੈਗਾ ਏ, ਉਹ ਰੋਕਿਆ ਹੋਇਆ ਜੀ, ਜਿਹਦੇ ਕਰਕੇ ਸਾਡੇ ਪਿੰਡਾਂ ਦੀਆਂ ਸੜਕਾਂ, ਜਿਹੜੀਆਂ ਸੜਕਾਂ ਮੰਡੀਆਂ ਨੂੰ ਜਾ ਰਹੀਆਂ, ਉਹਦੀ ਦਿੱਕਤ ਆ ਰਹੀ ਹੈ। ਤੇ ਹੁਣ ਸੈਂਟਰ ਗਵਰਨਮੈਂਟ ਨੇ ਬੜੀ ਕੋਝੀ ਹਰਕਤ ਕੀਤੀ ਹੈ ਇੱਕ, ਕਿ ਉਹਨੇ ਭਾਖੜਾ ਬਿਆਸ ਬੋਰਡ ਦੇ ਉੱਪਰ ਦਬਾਅ ਪਾ ਕੇ ਵੀ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ, ਜੋ ਕਿ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਪੰਜਾਬ ਦੇ ਬਾਅਦ ਇਸ ਟਾਈਮ ਜੋ ਹਾਲਾਤ ਹੈ ਪੰਜਾਬ ਦੇ, ਪੰਜਾਬ ਦਾ ਬਹੁਤ ਜਿਹੜਾ ਏਰੀਆ ਹੈਗਾ ਉਹ ਰੈੱਡ ਜ਼ੋਨ ਦੇ ਵਿੱਚ ਆ ਚੁੱਕਿਆ ਹੈ। ਔਰ ਸਾਡੇ ਬਾਅਦ ਤਾਂ ਆਪਣੇ ਵਾਸਤੇ ਵੀ ਇਸ ਟਾਈਮ ਜਿਹੜਾ ਪਾਣੀ ਹੈ ਪੂਰਾ ਨਹੀਂ ਹੈਗਾ। ਦਿਨ ਪਰ ਦਿਨ ਜਿਹੜਾ ਸਾਡਾ ਪਾਣੀ ਦਾ ਲੈਵਲ ਹੈ ਉਹ ਨੀਚੇ ਜਾ ਰਿਹਾ ਹੈ। ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੀ ਮਤਲਬ ਕਿ ਉਹਨਾਂ ਦੀ ਹਿੰਮਤ ਦੀ ਗੱਲ, ਉਹਨਾਂ ਨੇ ਨਹਿਰੀ ਪਾਣੀ ਨੂੰ, ਉਹਨਾਂ ਨੇ ਸੂਝ-ਬੂਝ ਦੇ ਨਾਲ ਨਹਿਰੀ ਪਾਣੀ ਨੂੰ ਮਤਲਬ ਕਿ ਖੇਤਾਂ ਤੱਕ ਪਹੁੰਚਾਇਆ। ਉਹਨਾਂ ਨੇ ਜਿਹੜੀ ਸਿੰਚਾਈ ਹੈਗੀ ਹੈ, ਲਗਭਗ ਉਹਨਾਂ ਨੇ 50% ਜਿਹੜੀ ਸਿੰਚਾਈ ਹੈ ਖੇਤੀ ਦੇ ਆਪਣੀ ਨਹਿਰੀ ਪਾਣੀ ਤੋਂ ਵਧਾਈ ਹੈ। ਤੇ ਸੈਂਟਰ ਸਰਕਾਰ ਨੂੰ ਇਹ ਚੀਜ਼ਾਂ ਹਜਮ ਨਹੀਂ ਹੋ ਰਹੀਆਂ ਹੈਗੀਆਂ। ਉਹਨਾਂ ਨੇ ਭਾਖੜਾ ਬਿਆਸ ਬੋਰਡ ਤੇ ਪ੍ਰੈਸ਼ਰ ਪਾ ਕੇ ਹਰਿਆਣੇ ਵਾਸਤੇ ਜਿਹੜਾ ਪਾਣੀ ਹੈਗਾ ਉਹਨਾਂ ਨੇ ਉਹ ਮੰਗਿਆ ਹੈ ਤੇ ਉਹ ਪੂਰਾ ਪ੍ਰੈਸ਼ਰ ਪਾ ਰਹੇ ਕਿ ਪਾਣੀ ਉਹਨਾਂ ਨੂੰ ਦਿੱਤਾ ਜਾਵੇ। ਪਰ ਸਾਰਾ ਪੰਜਾਬ ਜਿਹੜਾ ਹੈਗਾ ਹੈ ਉਹ ਅੱਜ ਭਗਵੰਤ ਸਿੰਘ ਮਾਨ ਨਾਲ ਖੜਾ ਹੈ ਤੇ ਹਰਿਆਣੇ ਨੂੰ ਪਾਣੀ ਦੀ ਇੱਕ ਬੂੰਦ ਵੀ ਦਿੱਤੀ ਨਹੀਂ ਜਾਏਗੀ ਕਿ ਪਾਣੀ ਸਾਡੇ ਵਾਸਤੇ ਹਾਲੇ ਪੂਰਾ ਨਹੀਂ ਹੈ। ਤਾਂ ਅਸੀਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਮੋਦੀ ਜੀ ਨੂੰ ਵੀ ਇਹ ਕਹਿਣਾ ਚਾਹੁੰਦੇ ਤੁਹਾਡੇ ਮਾਧਿਅਮ ਤੇ ਕਿ ਪੰਜਾਬ ਤੇ ਰਹਿਮ ਕਰੋ ਵੀ ਪੰਜਾਬ ਵੀ ਜਿਹੜਾ ਹੈਗਾ ਉਹ ਭਾਰਤ ਦਾ ਹਿੱਸਾ ਹੈ, ਜਿਹੜਾ ਹਮੇਸ਼ਾ ਹੀ ਕੁਰਬਾਨੀਆਂ ਦੇ ਲਈ ਸਭ ਤੋਂ ਅੱਗੇ ਰਿਹਾ ਹੈ ਤੇ ਅੱਗੇ ਵੀ ਅੱਗੇ ਰਹੂਗਾ। ਤਾਂ ਇਹਦੇ ਵੱਲ ਥੋੜਾ ਦੇਖਿਆ ਜਾਵੇ। ਇਹ ਜਿਹੜੀ ਕੋਝੀ ਹਰਕਤਾਂ ਹੈਗੀਆਂ ਤੁਹਾਡੀਆਂ, ਇਹ ਪੰਜਾਬ 'ਚ ਹੁਣ ਇਹ ਬਰਦਾਸ਼ਤ ਨਹੀਂ ਕਰੇਗਾ, ਨਾ ਹੀ ਚੱਲਣਗੀਆਂ।
ਧੰਨਵਾਦ।
ਧੰਨਵਾਦ ਜੀ ਬਹੁਤ।
ਦੇਖੋ ਜੀ, ਪਾਣੀ ਹੈ ਜਿਹੜਾ ਇੱਕ ਕੁਦਰਤੀ ਸੋਮਾ ਹੈ। ਪਾਣੀ ਹਰ ਜੀਵ ਜੰਤੂ, ਹਰ ਬੰਦੇ ਦਾ, ਹਰ ਇਨਸਾਨ ਦਾ, ਫਸਲਾਂ ਦਾ ਇੱਕ ਪਾਣੀ ਦੇ ਬਿਨਾਂ ਨਿਰਵਾਹ ਨਹੀਂ ਹੈਗਾ। ਸੋ ਜੋ ਇਹ ਇੱਕ ਕੁਦਰਤੀ ਸੋਮਾ ਹੈ ਔਰ ਸਰਕਾਰ ਦੇ ਨਿਯਮਾਂ ਅਨੁਸਾਰ ਜਿੰਨਾ ਕੁ ਪਾਣੀ ਅਸੀਂ ਹਰਿਆਣੇ ਨੂੰ ਪਹਿਲਾਂ ਦਿੰਦੇ ਸੀ, ਜੋ ਇਹਨਾਂ ਦਾ ਸੰਵਿਧਾਨ ਬਣਿਆ ਹੋਇਆ, ਇਹਨਾਂ ਦੀ ਕਮਿਟਮੈਂਟ ਹੋਈ ਹੋਈ ਹੈ, ਐਗਰੀਮੈਂਟ ਹੋਇਆ ਹੋਇਆ, ਉਹਦੇ ਹਿਸਾਬ ਨਾਲ ਪਾਣੀ ਇਹਨਾਂ ਨੇ 10 ਮਹੀਨੇ 'ਚ ਪੂਰਾ ਲੈ ਲਿਆ।
ਪੂਰਾ ਲੈਣ ਦੇ ਉਪਰੰਤ ਹੁਣ 2 ਮਹੀਨੇ 21 ਮਈ ਤੱਕ ਜਿਹੜਾ ਪਾਣੀ ਹੈ, ਇਹਨਾਂ ਨੂੰ 21 ਮਈ ਤੋਂ ਲੈ ਕੇ ਅਗਲੇ ਸਾਲ 21 ਮਈ ਤੱਕ ਇਹਨਾਂ ਦਾ ਸਾਲ ਦਾ ਪਾਣੀ ਇੰਨਾ ਹੁੰਦਾ, ਲੇਕਿਨ ਇਹ ਓਨਾ ਪਾਣੀ ਇਹ 10 ਮਹੀਨੇ 'ਚ ਪੂਰਾ ਕਰ ਚੁੱਕੇ ਹੈ। ਹੁਣ ਜਿਹੜਾ ਪਾਣੀ ਹੈ, ਇਹ ਵਾਧੂ ਪਾਣੀ ਮੰਗ ਰਹੇ ਹੈ, ਜੋ ਕਿ ਨਿਯਮਾਂ ਤੇ ਉਲਟ ਹੈ। ਇਹ ਅਸੀਂ ਕੁਝ ਹੋਣ ਨਹੀਂ ਦੇਣਾ, ਕਿਉਂਕਿ ਸਾਡੇ ਪੰਜਾਬ 'ਚ ਪਾਣੀ ਹੈ ਜਿਹੜਾ, ਇਹ ਮਤਲਬ ਹਰ ਸਾਲ 20 ਫੁੱਟ, 30 ਫੁੱਟ ਡੂੰਘਾ ਜਾਂਦਾ ਰਹਿੰਦਾ ਹੈ। ਭਗਵੰਤ ਮਾਨ ਸਾਹਿਬ ਦੇ ਯਤਨਾਂ ਸਦਕਾ ਪਿਛਲੇ ਸਾਲ ਇੱਕ ਪਹਿਲੀ ਵਾਰੀ ਹੋਇਆ ਕਿ ਸਾਡੇ ਟਿਊਬਵੈੱਲਾਂ ਦੇ ਬੋਰਾਂ 'ਚ ਕੋਈ 10 ਜਾਂ 20 ਫੁੱਟ ਦਾ ਟੋਟਾ, ਸਾਨੂੰ ਪਾਈਪ ਦਾ ਟੋਟਾ ਪਾਉਣਾ ਨਹੀਂ ਪਿਆ, ਕਿਉਂਕਿ ਉਹਨਾਂ ਨੇ ਪਾਣੀ ਦੀ ਸੰਭਾਲ ਕਰੀ ਹੈ। ਨਹੀਂ, ਹਰ ਸਾਲ 10 ਫੁੱਟ ਜਾਂ 20 ਫੁੱਟ ਦਾ ਸਾਨੂੰ ਟੋਟਾ ਪਾਉਣਾ ਪੈਂਦਾ ਸੀ, ਕਿਉਂਕਿ ਇੰਨਾ ਪਾਣੀ ਥੱਲੇ ਹਰ ਸਾਲ ਜਾ ਰਿਹਾ। ਸੋ ਪਾਣੀ ਜਿਹੜਾ ਹੈਗਾ, ਮੈਂ ਨਹੀਂ ਕਹਿੰਦਾ ਕਿ ਸਾਡਾ ਆਪਣਾ, ਇਹ ਕੁਦਰਤ ਦਾ ਸੋਮਾ ਹੈ, ਲੇਕਿਨ ਇਹ ਸਾਰਾ ਸਭ ਨੂੰ ਵੰਡ ਕੇ ਹੀ ਮਿਲੇਗਾ। ਜੋ ਸਾਡੇ ਕੋਲ ਸਾਡਾ ਜਿਹੜਾ ਖਜ਼ਾਨਾ ਹੈ ਪਾਣੀ ਦਾ, ਅਸੀਂ ਇਹ ਵਾਧੂ ਪਾਣੀ ਕਿਸੇ ਹੋਰ ਨੂੰ ਜਾਣ ਨਹੀਂ ਦੇਣਾ। ਸਾਡਾ ਜੋ ਵੀ ਮਰਜ਼ੀ, ਭਾਵੇਂ ਖੂਨ ਦਾ ਕਤਰਾ ਕਤਰਾ ਸਾਨੂੰ ਲਾਹੁਣਾ ਪੈ ਜਾਏ ਪੰਜਾਬੀਆਂ ਨੂੰ, ਪਰ ਅਸੀਂ ਪਾਣੀ ਜਾਣ ਨਹੀਂ ਦਿੰਦੇ।
ਧੰਨਵਾਦ।
Thank you.
ਸਭ ਤੋਂ ਪਹਿਲਾਂ ਦੇਖੋ ਜੀ, ਪੰਜਾਬ ਦੇ ਪਾਣੀ ਦੇ ਉੱਤੇ ਰਾਜਨੀਤੀ ਕਰ ਰਹੀ ਹੈ ਬੀਜੇਪੀ ਸਰਕਾਰ। ਅੱਜ ਹਲਕਾ ਖਰੜ ਦੇ ਸਾਰੇ ਹੀ ਪਿੰਡਾਂ ਦੇ ਨੁਮਾਇੰਦੇ ਪੁੱਜੇ ਹੋਏ ਆ। ਇਹ ਸਾਡੇ ਇਲਾਕੇ 'ਚ, ਸਾਰੇ ਪੂਰੇ ਪੰਜਾਬ 'ਚ ਰੋਸ ਆ, ਕਿਉਂਕਿ ਪੰਜਾਬ ਦੇ ਉੱਤੇ ਜਿਹੜਾ, ਪੰਜਾਬ ਦੇ ਪਾਣੀਆਂ ਉੱਤੇ ਪੰਜਾਬ ਦੇ ਲੋਕਾਂ ਦਾ ਹੱਕ ਆ। ਲੋਕ ਸਾਰੇ ਆਏ ਹੋਏ ਆ ਤੇ ਇਸੇ ਤਰ੍ਹਾਂ ਸਾਰੇ ਪਿੰਡਾਂ ਦੇ ਵਿੱਚ ਰੋਸ ਆ। ਬੀਜੇਪੀ ਸਰਕਾਰ ਦੇ ਖਿਲਾਫ ਅਸੀਂ ਡਟ ਕੇ ਧਰਨਾ ਵੀ ਦੇਵਾਂਗੇ, ਕਿਉਂਕਿ ਪੰਜਾਬ ਦਾ ਪਾਣੀ ਜੇ ਮੰਨ ਲਓ ਵੀ ਪੰਜਾਬ ਦੇ ਲੋਕ ਨਾ ਵਰਤ ਸਕੇ ਤਾਂ ਸਾਡੇ ਪੰਜਾਬ ਦੇ ਲਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਆ, ਕਿਉਂਕਿ ਹੁਣ ਭਗਵੰਤ ਮਾਨ ਸਾਹਿਬ ਨੇ ਜਦੋਂ ਤੋਂ ਸਰਕਾਰ ਆਈ ਆ, ਪਿੰਡੋਂ ਪਿੰਡ ਨਹਿਰਾਂ ਦਾ ਪਾਣੀ ਹੈ ਜਿਹੜਾ ਉਹ ਪਿੰਡਾਂ ਵਿੱਚ ਦਿਆ ਏ, ਤਾਂ ਜੋ ਜਿਹੜਾ ਪਾਣੀ ਦਾ ਮਿਆਰ ਸੀ ਬਹੁਤ ਜ਼ਿਆਦਾ ਡਾਊਨ ਜਾਂਦਾ ਦਿਖ ਰਿਹਾ ਸੀਗਾ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਹੁਣ ਥੋੜ੍ਹੀ ਜਿਹੀ ਨਿਜਾਤ ਮਿਲਣ ਲੱਗੀ ਆ ਤੇ ਹੁਣ ਬੀਜੇਪੀ ਦੀ ਅੱਖ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਆ ਵੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦਾ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਖਤਮ ਕਰਿਆ ਜਾਵੇ। ਜਿਹੜੀਆਂ ਇੱਥੇ ਦੀਆਂ ਫਸਲਾਂ ਲੋਕ, ਕਿਉਂਕਿ ਅਸੀਂ ਆਪ ਬੀਜ ਕੇ, ਆਪ ਆਪਣੀ ਮਿਹਨਤ ਕਰਕੇ ਆਪ ਖਾਣੇ ਵਾਲੇ ਇਨਸਾਨ ਆ ਨਾ, ਮਿਹਨਤੀ ਲੋਕ ਆ ਇੱਥੋਂ ਦੇ। ਇੱਥੋਂ ਦੇ ਮਿਹਨਤੀ ਲੋਕਾਂ ਨੂੰ ਹੋਰ ਟੈਕਲ ਕਰਨ ਦੇ ਲਈ ਬਸ ਉਹਨਾਂ ਦਾ ਪਾਣੀ ਖੋਲ੍ਹਣਾ, ਉਹਨਾਂ ਦੀ ਐਮਐਸਪੀ ਖੋਲ੍ਹਣੀ, ਉਹਨਾਂ ਦਾ ਮਤਲਬ ਹਰ ਇੱਕ ਪ੍ਰੋਪੋਗੰਡਾ ਜਿਹੜਾ ਯੂਜ਼ ਕਰ ਰਹੀ ਹੈ ਬੀਜੇਪੀ ਸਰਕਾਰ ਵੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਨੀਚੇ ਲਾਇਆ ਜਾਵੇ ਤੇ ਆਪਣੀ ਜਿਹੜੀ ਰਾਜਨੀਤਿਕ ਨੀਤੀ ਆ ਉਹਨੂੰ ਚਮਕਾਇਆ ਜਾਵੇ। ਸੋ ਇਹ ਅਸੀਂ ਹੋਣ ਨਹੀਂ ਦੇਵਾਂਗੇ ਤੇ ਅਸੀਂ, ਸਾਡਾ ਲੋਕ ਭਾਈਚਾਰਾ ਇਹ ਸਾਰੇ ਇਕੱਠੇ ਆ ਤੇ ਅਸੀਂ ਪੰਜਾਬ ਦੇ ਪਾਣੀ ਦਾ ਹੱਕ ਆ ਜਿਹੜਾ ਉਹ ਆਪਣਾ ਲੈ ਕੇ ਹਟਾਂਗੇ।